ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vasda Punjab ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੈਮਨ ਰਿਆੜ ਇੱਕ ਵਾਰ ਫਿਰ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਦਾ ਜੋ ਸਾਡਾ ਖਾਸ ਮੁੱਦਾ ਹੈ, ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੈ। ਗੱਲ ਕਰਨ ਡਏ ਹਾਂ ਜੋ ਵੱਡਾ ਦੁਖਾਂਤ ਵਾਪਰਿਆ ਹੈ, ਘਟਨਾ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ। ਲੋਕਾਂ ਦੇ ਮਨਾਂ ਵਿੱਚ ਦਰਦ ਹੈ, ਗੁੱਸਾ ਹੈ। ਦੁਨੀਆ ਦੇ ਵਿੱਚ ਜੋ ਜੰਨਤ ਮੰਨੀ ਜਾਂਦੀ ਹੈ ਜੰਮੂ ਕਸ਼ਮੀਰ, ਉਸ ਜਗ੍ਹਾ ਦੇ ਵਿੱਚ ਇੱਕ ਮਾਤਮ ਜਾਂ ਇੱਕ ਕਹਿ ਲਈਏ ਸੰਨਾਟਾ ਹੈ, ਛਾਇਆ ਹੋਇਆ ਨਜ਼ਰ ਆ ਰਿਹਾ ਹੈ। ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਆਹਮੋ ਸਾਹਮਣੇ ਹੋ ਗਈਆਂ ਨੇ, ਕਈਆਂ ਨੇ ਨਵੇਂ ਫੈਸਲੇ ਵੀ ਲਿੱਤੇ ਨੇ। ਇਸ ਦੇ ਬਾਰੇ ਅੱਜ ਚਰਚਾ ਕਰਨ ਜਾ ਰਹੇ ਹਾਂ। ਸਾਡੇ ਨਾਲ ਜ਼ਰੂਰ ਅਖੀਰ ਤੱਕ ਬਣੇ ਰਹਿਣਾ। ਇਸ ਚਰਚਾ ਦੇ ਵਿੱਚ ਸਾਡੇ ਨਾਲ ਸਰਦਾਰ ਜੋਗਿੰਦਰ ਸਿੰਘ ਜੀ ਵੀ ਜੁੜੇ ਨੇ। ਸਰ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ।
ਧੰਨਵਾਦ ਸਿਮਰਨ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੀ ਸਰ। ਸਰ, ਇਸ ਦੇ ਨਾਲ ਜੋ ਮੇਰਾ ਤੁਹਾਡੇ ਅੱਗੇ ਸਵਾਲ ਰੱਖਿਆ ਹੋਇਆ ਸੀਗਾ, ਇਸ ਦੇ ਉੱਤੇ ਜ਼ਰੂਰ ਤੁਸੀਂ ਵੀ ਦਰਸ਼ਕਾਂ ਨੂੰ ਦੱਸੋ ਕਿ ਹੁਣ ਦੇਸ਼ ਦੇ ਵਿੱਚ ਕਿਹੜੀਆਂ ਨੀਤੀਆਂ ਬਣ ਰਹੀਆਂ ਨੇ ਤੇ ਜੋ ਹਾਲਾਤ ਜੰਮੂ ਕਸ਼ਮੀਰ ਦੇ ਵਿੱਚ ਇਸ ਸਮੇਂ ਪੈਦਾ ਹੋ ਗਏ ਨੇ, ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਹੈ। ਮੇਰਾ ਪਹਿਲਾ ਸਵਾਲ ਤੁਹਾਡੇ ਨਾਲ।
ਦੇਖੋ, ਜਿਹੜੀਆਂ ਪਹਿਲਗਾਮ 'ਚ ਘਟਨਾਵਾਂ ਹੋਈਆਂ, ਉਹਦੇ ਚੁਫੇਰੇ ਜਿਹੜੀ ਨਿੰਦਿਆ ਹੈ ਜਾਂ ਚਾਰੇ ਪਾਸੇ ਉਹਦੀ ਇਸ ਘਟਨਾ ਦੀ ਜਿਹੜੀ ਹੈ ਆਲੋਚਨਾ ਹੋਈ ਹੈ ਔਰ ਇਹ 'ਚ ਜਿਹੜਾ ਸੋਗ ਹੈ ਕਹਿ ਲਓ ਜਾਂ ਦਰਦ ਹੈ, ਉਹ ਲਗਾਤਾਰ ਬਣਿਆ ਹੋਇਆ ਹੈ। ਲੋਕ ਮਨਾਂ 'ਚ ਰੋਸ ਵੀ ਹੈ, ਗੁੱਸਾ ਵੀ ਹੈ ਔਰ ਚਿੰਤਾਵਾਂ ਵੀ ਨੇ, ਕਿਉਂਕਿ ਦੋਵਾਂ ਦੇਸ਼ਾਂ ਦੀਆਂ ਸਰਹੱਦਾਂ ਤੇ ਜਿਸ ਤਰ੍ਹਾਂ ਦਾ ਤਣਾਅ ਬਣ ਗਿਆ ਜਾਂ ਜਿਸ ਤਰ੍ਹਾਂ ਦੋਵਾਂ ਦੇਸ਼ਾਂ ਵੱਲੋਂ, ਭਾਰਤ ਵੱਲੋਂ ਪਹਿਲਾਂ ਹੈਗਾ ਜਿਹੜਾ ਸਿੰਧ ਜਲ ਜਿਹੜਾ ਸਮਝੌਤਾ ਉਹਨੂੰ ਰੱਦ ਕਰ ਦਿੱਤਾ ਗਿਆ, ਉਹਦੇ ਵਿਰੋਧ 'ਚ ਕਹਿ ਲਓ ਜਾਂ ਉਹਦੇ ਸਾਹਮਣੇ ਖੜ੍ਹਦਿਆਂ ਜਿਹੜਾ ਪਾਕਿਸਤਾਨ ਵੱਲੋਂ ਭਾਰਤ ਦਾ ਜਿਹੜਾ ਹਵਾਈ ਰਸਤਾ ਉਹ ਬੰਦ ਕਰ ਦਿੱਤਾ ਗਿਆ, ਹੋਰ ਸਖਤ ਫੈਸਲੇ ਲਏ ਗਏ ਆ। ਔਰ ਦੋਵਾਂ ਦੇਸ਼ਾਂ ਦੇ ਲੋਕਾਂ 'ਚ ਗੁੱਸਾ, ਰੋਸ ਜ਼ਰੂਰ ਹੈ, ਪਰ ਚਿੰਤਾ ਵੀ ਜ਼ਰੂਰ ਹੈ, ਕਿਉਂਕਿ ਜੇ ਦੋਵਾਂ ਦੇਸ਼ਾਂ 'ਚ ਹਾਲਾਤ ਵਿਗੜਦੇ ਨੇ ਤਾਂ ਨੁਕਸਾਨ ਜਿਹੜਾ ਆਮ ਲੋਕਾਂ ਦਾ ਨੁਕਸਾਨ ਹੈ, ਉਹਨੂੰ ਲੈ ਕੇ ਆਮ ਲੋਕ ਚਿੰਤਤ ਵੀ ਨੇ। ਔਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਾਂ ਜਿਸ ਤਰ੍ਹਾਂ ਹਾਲਾਤ ਵਿਗੜ ਰਹੇ ਨੇ, ਇਹਦੀ ਇਹ ਜਿਹੜੀ ਇੱਕ ਕੌਮਾਂਤਰੀ ਪੱਧਰ ਤੇ ਚਰਚਾ ਵੀ ਹੋ ਰਹੀ ਹੈ ਔਰ ਕੌਮਾਂਤਰੀ ਪੱਧਰ ਤੇ ਜਿਹੜੀ ਇਹ ਅੱਤਵਾਦ ਨਾਲ ਜੁੜੀ ਹੋਈ ਘਟਨਾ ਹੈ, ਇਹਦੀ ਵੀ ਜਿਹੜੀ ਆ ਆਲੋਚਨਾ ਹੋ ਰਹੀ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਵਾਕਈ ਜਿਹੜੀ ਪਹਿਲਗਾਮ ਏਰੀਆ ਹੈ, ਉਹ ਵਾਕਈ ਦੁਨੀਆ 'ਚ ਸਨਦ, ਸੌਰੀ, ਇੱਕ ਸੈਲਾਨੀਆਂ ਦਾ ਜਿਹੜਾ ਮਨਪਸੰਦ ਜੰਨਤ ਵਜੋਂ ਜਾਣਿਆ ਜਾਣ ਵਾਲਾ ਹੈਗਾ ਏਰੀਆ, ਔਰ ਉੱਥੇ ਜੋ ਹਾਲਾਤ ਬਣੇ ਹੋਏ ਆ, ਸੈਲਾਨੀ ਜਿਸ ਤਰ੍ਹਾਂ ਵਾਪਸ ਆਉਣ ਲਈ ਜਿਵੇਂ ਹਵਾਈ ਸਫ਼ਰ ਵੀ ਮਹਿੰਗਾ ਹੋ ਗਿਆ ਜਾਂ ਟੈਕਸੀਆਂ ਵੀ ਮਹਿੰਗੀਆਂ ਹੋ ਗਈਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਿੱਖ ਜਿਹੜੇ ਨੇ, ਭਾਵੇਂ ਉੱਥੋਂ ਦੀ ਸਾਰੀ ਅਵਾਮ, ਸਾਰੇ ਹੀ ਲੋਕ ਇਸ ਘਟਨਾ ਦੀ ਆਲੋਚਨਾ ਵੀ ਕਰਦੇ ਨੇ, ਇਕਮੁੱਠ ਵੀ ਹੋਏ ਨੇ, ਔਰ ਤੁਸੀਂ ਦੇਖਿਆ ਕਿ ਸਾਰੇ ਪਾਸੇ ਬੰਦ ਵੀ ਰੱਖਿਆ ਲੋਕਾਂ ਨੇ ਰੋਸ ਵਜੋਂ, ਪਰ ਜਿਹੜੇ ਸਿੱਖ ਵੀ ਨੇ ਉਹ ਜਿਹੜੇ ਸੈਲਾਨੀਆਂ ਦੀ ਮਤਲਬ ਮਦਦ ਲਈ ਵੀ ਅੱਗੇ ਆਏ ਆ। ਗੁਰੂ ਘਰ ਜਿਹੜੇ ਸ੍ਰੀਨਗਰ 'ਚ ਚਾਰ ਗੁਰੂ ਘਰ ਨੇ, ਚਾਰੇ ਗੁਰੂ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ ਆ, ਜਿਹੜੇ ਸੈਲਾਨੀ ਆ ਉਹਨਾਂ ਨੂੰ ਰੱਖਿਆ ਗਿਆ ਔਰ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਗਈ ਹੈ ਔਰ ਕੀਤੀ ਜਾ ਰਹੀ ਹੈ। ਇਹ ਵੀ ਹੈ ਕਿ ਉਹ ਕਿਤੇ ਵੀ ਜਾਣਾ ਚਾਹੁੰਦੇ ਆ, ਪ੍ਰਸ਼ਾਦਾ ਤਾਂ ਉਹਨਾਂ ਨੂੰ ਛਕਾਇਆ ਹੀ ਜਾ ਰਿਹਾ, ਜੇ ਕਿਤੇ ਉਹ ਜਾਣਾ ਵੀ ਚਾਹੁੰਦੇ ਆ ਉਹਨਾਂ ਲਈ ਗੱਡੀਆਂ ਦਾ ਪ੍ਰਬੰਧ ਵੀ ਕੀਤਾ ਗਿਆ। ਜਿਹੜੇ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਜਸਪਾਲ ਸਿੰਘ, ਉਹਨਾਂ ਨੇ ਕਿਹਾ ਕਿ ਇਸ ਮੁੱਦੇ ਤੇ ਜਾਂ ਇਸ ਘਟਨਾ ਤੋਂ ਬਾਅਦ ਜਿਹੜੇ ਆਮ ਲੋਕ ਨੇ, ਆਮ ਲੋਕਾਂ ਦੇ ਮਨਾਂ 'ਚ ਰੋਸ ਹੈ, ਦੁੱਖ ਹੈ, ਔਰ ਸੈਲਾਨੀ ਜਿਹੜੇ ਉੱਥੇ ਪਹੁੰਚੇ ਨੇ ਉਹਨਾਂ ਦੀ ਮਦਦ ਲਈ ਸਿੱਖ ਤਾਂ ਖੈਰ ਹਰ ਥਾਂ ਹੀ ਪਹੁੰਚਦੇ ਆ। ਜੇ ਦੇਖੀਏ ਤਾਂ ਆਪਾਂ ਕਿਤੇ ਵੀ ਕੋਈ ਘਟਨਾ ਦੁਨੀਆ ਪੱਧਰ 'ਚ ਕਿਤੇ ਕੋਈ ਘਟਨਾ ਵਾਪਰਦੀ ਹੈ, ਇਹੋ ਜਿਹੇ ਹਮਲੇ ਜਾਂ ਇੱਥੋਂ ਤੱਕ ਕਿ ਜੰਗਾਂ ਯੁੱਧਾਂ 'ਚ ਵੀ ਸਿੱਖ ਜਿਹੜੇ ਪਹੁੰਚ ਕੇ ਪੀੜਤਾਂ ਦੀ ਮਦਦ ਕਰਦੇ ਆ, ਔਰ ਉਹਨਾਂ ਵੱਲੋਂ, ਸਿੱਖਾਂ ਵੱਲੋਂ ਤੇ ਗੁਰੂ ਘਰਾਂ ਦੇ ਪ੍ਰਬੰਧਕਾਂ ਵੱਲੋਂ ਬੜਾ ਵਧੀਆ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਨੇ ਔਰ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹੋ ਜਿਹੇ ਜਿਹੜੇ ਫੈਸਲੇ ਨੇ, ਕਹਿ ਲਓ ਲੋਕਾਂ 'ਚ ਏਕਤਾ ਵਾਲੇ ਜਾਂ ਲੋਕਾਂ 'ਚ ਭਾਵਨਾ ਵਾਲੇ ਉਹ ਫੈਸਲੇ ਨੇ। ਔਰ ਜਿਹੜੀ ਇਹ ਇਸ ਮੁੱਦੇ ਤੇ ਲੋਕ ਮਨਾਂ 'ਚ ਰੋਸ ਆ ਜਾਂ ਜਿਸ ਤਰ੍ਹਾਂ ਸਰਕਾਰਾਂ ਵੱਲੋਂ ਫੈਸਲੇ ਲਏ ਜਾ ਰਹੇ ਆ, ਭਾਰਤ ਵੱਲੋਂ ਵੀ ਸਖਤ ਰੋਸ ਦਿਖਾਇਆ ਜਾ ਰਿਹਾ ਜਾਂ ਸਰਕਾਰ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ। ਇੱਥੋਂ ਤੱਕ ਕਿ ਮੋਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਿਹਾ ਦੋਸ਼ੀਆਂ ਨੂੰ, ਜਿਹੜੇ ਅਸਲ ਦੋਸ਼ੀ ਹੈ, ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਉਹ ਸਜ਼ਾ ਸੋਚਦੇ ਆ ਉਸ ਤੋਂ ਵੀ ਅਗਲੀ ਜਾਂ ਅੱਗੇ ਦੀ ਸਜ਼ਾ ਦਿੱਤੀ ਜਾਵੇਗੀ, ਬਣਦੀ ਵੀ ਹੈ। ਦੇਖੋ ਆਮ ਲੋਕ, ਆਮ ਜਿਹੜੇ ਆਪਣੇ ਮਨ ਦੇ ਚਾਅ ਖੁਸ਼ੀਆਂ ਲੈ ਕੇ ਹੈ ਨਾ ਉਹ ਜਾਂਦੇ ਆ ਕਿਤੇ ਘੁੰਮਣ ਲਈ ਸੈਲਾਨੀ, ਆਪਾਂ ਵੀ ਜਾਂਦੇ ਆ, ਤਾਂ ਉੱਥੇ ਇੱਦਾਂ ਦੀ ਘਟਨਾ ਵਾਪਰ ਜਾਵੇ ਤਾਂ ਦੇਖੋ ਕਿਸ ਤਰ੍ਹਾਂ ਦਾ ਮਤਲਬ ਇਹ ਅਸਹਿ ਹੋ ਜਾਂਦਾ ਸਦਮਾ ਨਾ, ਔਰ ਪੂਰੇ ਦੇਸ਼ 'ਚ ਹੀ ਰੋਸ ਹੈ, ਗੁੱਸਾ ਹੈ, ਔਰ ਕੀ ਹਾਲਾਤ ਜਾਂ ਕੀ ਫੈਸਲੇ ਭਵਿੱਖ 'ਚ ਲਏ ਜਾਂਦੇ ਆ, ਉਹ ਹੋਰ ਉਹਨਾਂ ਦਾ ਕੀ ਅਮਲ ਹੁੰਦਾ, ਉਹਨਾਂ ਦੇ ਅਮਲ ਕਾਰਨ ਲੋਕਾਂ 'ਚ ਜ਼ਰੂਰ ਚਿੰਤਾ। ਜੀ।
ਇਸ ਦੇ ਨਾਲ ਜਿਸ ਸਮੇਂ ਇਹ ਘਟਨਾ ਵਾਪਰੀ ਸੀਗੀ, ਪਹਿਲਗਾਮ ਹਾਦਸੇ ਤੋਂ ਬਾਅਦ ਹੀ ਜੋ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਵੱਲੋਂ ਉਸੇ ਦਿਨ, ਅਗਲੇ ਹੀ ਦਿਨ ਜੇ ਆਪਾਂ ਗੱਲ ਕਰੀਏ, ਹਾਈ ਲੈਵਲ ਮੀਟਿੰਗ ਬਿਠਾਈ ਗਈ। ਉਸ ਤੋਂ ਬਾਅਦ ਪੰਜਾਬ ਦਾ ਜੇ ਆਪਾਂ ਰੁਖ ਕਰੀਏ ਤਾਂ ਇੱਥੇ ਵੀ ਸੁਰੱਖਿਆ ਪੱਖੋਂ ਵਿਰੋਧੀ ਧਿਰਾਂ ਉਂਗਲਾਂ ਉਠਾ ਰਹੀਆਂ ਨੇ ਕਿਤੇ ਨਾ ਕਿਤੇ, ਅਤੇ ਹੋਰ ਜੇ ਆਪਾਂ ਗੱਲ ਕਰੀਏ ਇੱਥੇ ਕਿ ਜੇ ਭਗਵੰਤ ਮਾਨ ਸਰਕਾਰ ਦੀ ਆਪਾਂ ਗੱਲ ਕਰਦੇ ਪਏ ਆ ਤੇ ਨਵੇਂ ਫੈਸਲੇ ਵੀ ਲਿੱਤੇ ਗਏ ਨੇ, ਉਹਨਾਂ ਉੱਤੇ ਵੀ ਆਪਾਂ ਝਾਤ ਮਾਰਦੇ ਆ, ਉਹ ਫੈਸਲੇ ਕੀ ਨੇ, ਕੀ ਉਹ ਦੇਸ਼ ਦੇ ਹਿੱਤ ਵਾਸਤੇ ਕਿੰਨੇ ਕੁ ਲਾਹੇਵੰਦ ਹੋ ਸਕਦੇ ਨੇ?
ਦੇਖੋ, ਜਿਹੜਾ ਪੰਜਾਬ ਹੈ ਸਰਹੱਦੀ ਸੂਬਾ ਹੈ ਔਰ ਜਦੋਂ ਕੋਈ ਸਰਹੱਦ ਤੇ ਘਟਨਾ ਵਾਪਰਦੀ ਹੈ ਜਾਂ ਸਰਹੱਦ ਦੇ ਨੇੜੇ ਘਟਨਾ ਵਾਪਰਦੀ ਹੈ ਜਾਂ ਦੋਵਾਂ ਮੁਲਕਾਂ 'ਚ ਕਿਸੇ ਤਰ੍ਹਾਂ ਦਾ ਤਣਾਅ ਹੁੰਦਾ ਹੈ, ਤਾਂ ਜਿਹੜੇ ਸਰਹੱਦੀ ਸੂਬੇ ਆ ਉਹਨਾਂ ਦਾ ਨੁਕਸਾਨ ਵੱਧ ਹੁੰਦਾ। ਜੇ ਦੇਖਿਆ ਜਾਵੇ ਤਾਂ ਦੋਵਾਂ ਦੇਸ਼ਾਂ ਦੀ ਵੰਡ ਸਮੇਂ ਵੀ ਸਭ ਤੋਂ ਵੱਧ ਵੱਡਾ ਦੁਖਾਂਤ ਜਾਂ ਸਭ ਤੋਂ ਵੱਡਾ ਨੁਕਸਾਨ ਮਨੁੱਖੀ ਜਾਨਾਂ ਗਈਆਂ ਤਾਂ ਉਹ ਪੰਜਾਬ ਹੀ ਵੰਡਿਆ ਗਿਆ, ਪੰਜਾਬ ਦਾ ਦਿਲ ਵੰਡਿਆ ਗਿਆ। ਔਰ ਇਹ ਇਸੇ ਤਰ੍ਹਾਂ ਹੀ ਹੁਣ ਵੀ ਜਦੋਂ ਵੀ ਕੋਈ ਸਰਹੱਦ ਤੇ ਘਟਨਾ ਵਾਪਰਦੀ ਹੈ ਜਾਂ ਇਹੋ ਜਿਹੀ ਕੋਈ ਅੱਤਵਾਦ ਨਾਲ ਜੁੜੀ ਹੋਈ ਘਟਨਾ ਵਾਪਰਦੀ ਹੈ, ਤਾਂ ਪੰਜਾਬ ਦੀ ਸਰਕਾਰ 'ਚ ਜਾਂ ਆਮ ਲੋਕਾਂ 'ਚ ਵੀ ਚਿੰਤਾ ਜਾਂ ਇੱਕ ਡਰ, ਇੱਕ ਸਹਿਮ ਬਣ ਜਾਂਦਾ। ਔਰ ਸਰਕਾਰ ਵੱਲੋਂ ਵਾਕਈ ਜੇ ਦੇਖੀਏ ਤਾਂ ਤੁਸੀਂ ਦੇਖਿਆ ਕਿ ਡਰੱਗ ਦੇ ਮੁੱਦੇ ਨੂੰ ਲੈ ਕੇ ਜਾਂ ਹਥਿਆਰਾਂ ਦੀ ਹਰ ਰੋਜ਼ ਸਪਲਾਈ ਕਰਕੇ ਸਰਹੱਦੋਂ ਪਾਰ ਤੋਂ ਜਿਹੜੇ ਆ ਰਹੇ ਆ, ਉਹਨੂੰ ਲੈ ਕੇ ਸਰਕਾਰਾਂ ਜਿਹੜੀਆਂ, ਖਾਸ ਕਰ ਪੰਜਾਬ ਸਰਕਾਰ ਆ, ਬਾਰਡਰ ਤੇ ਸਖਤ ਪਹਿਰੇਦਾਰੀ ਵਧਾਉਣ ਦੇ ਚੱਕਰ ਜਾਂ ਜਿਸ ਤਰ੍ਹਾਂ ਹੁਣ 5000 ਹੋਮਗਾਰਡ ਵੀ ਭਰਤੀ ਕਰਨ ਦਾ ਪ੍ਰੋਗਰਾਮ ਲਿਖਿਆ ਗਿਆ ਜਾਂ ਸਰਕਾਰ ਨੇ ਯੋਜਨਾ ਬਣਾਈ ਹੈ ਤਾਂ ਕਿ ਸਰਹੱਦ ਤੇ ਜਿਹੜੇ ਆ ਪਹਿਰੇਦਾਰੀ ਉਹ ਸਖਤ ਕੀਤੀ ਜਾ ਸਕੇ। ਔਰ ਇਹ ਵਾਕਈ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਉਹ ਤੁਸੀਂ ਦੇਖਦੇ ਹੋ ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ। ਪਹਿਲਾਂ ਵੀ ਪੰਜਾਬ ਨੇ ਵੱਡਾ ਜਿਹੜਾ ਦੁਖਾਂਤ ਹੰਢਾਇਆ ਹੈ ਨਾ, ਔਰ ਇਸ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਜ਼ਰੂਰ ਜਿਹੜੀ ਹੈ ਸਖਤ ਹੋਈ ਹੈ ਜਾਂ ਸਖਤ ਇੱਥੋਂ ਤੱਕ ਕਿ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਚਾਹੇ ਉਹ ਕੇਂਦਰ ਦੀਆਂ ਏਜੰਸੀਆਂ ਨੇ, ਉਹਦੇ ਨਾਲ ਨਾਲ ਜਿਹੜੀ ਪੰਜਾਬ ਪੁਲਿਸ ਹੈ ਜਾਂ ਹੋਰ ਜਿਹੜੀ ਪੈਰਾਮਿਲਟਰੀ ਹੈ, ਸਾਰਿਆਂ ਵੱਲੋਂ ਜਿਹੜੀ ਸਖਤ ਜਾਂ ਹੋਰ ਵੀ ਜਿਹੜੀਆਂ ਖੁਫੀਆ ਏਜੰਸੀਆਂ ਉਹਨਾਂ ਵੱਲੋਂ ਸਰਹੱਦਾਂ ਤੇ ਜਿਹੜੀ ਆ ਸਖਤ ਨਜ਼ਰ ਰੱਖੀ ਜਾ ਰਹੀ ਹੈ। ਜਿਹੜਾ ਤੁਸੀਂ ਦੂਜੀ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਹਾਂ ਕਈ ਫੈਸਲੇ ਵੀ ਲਏ ਗਏ ਨਵੇਂ, ਜਿਹੜੀ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਹੋਈ ਆ ਉਹ 'ਚ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜਿਹੜਾ ਰੰਗਲਾ ਪੰਜਾਬ ਦਾ ਸੁਪਨਾ ਜਾਂ ਕਹਿ ਲਓ ਜਾਂ ਏਜੰਡਾ ਪੰਜਾਬ ਸਰਕਾਰ ਦਾ, ਉਹਨੂੰ ਲੈ ਕੇ ਜਿਹੜਾ ਵਿਧਾਇਕਾਂ ਨੂੰ 117 ਵਿਧਾਇਕਾਂ ਨੂੰ ਹੀ 5-5 ਕਰੋੜ ਦੀ ਹਰ ਸਾਲ ਗ੍ਰਾਂਟ ਜਾਂ ਫੰਡ ਦੇਣ ਦਾ ਜਿਹੜਾ ਫੈਸਲਾ ਲਿਆ ਗਿਆ, ਉਹ ਬੜਾ ਵਧੀਆ ਫੈਸਲਾ ਹੈ। ਦੇਖੋ, ਵਿਧਾਇਕਾਂ ਕੋਲੇ ਕੋਈ ਫੰਡ ਹੀ ਨਹੀਂ ਹੁੰਦਾ ਵੀ ਉਹ ਦੇ ਸਕਣ, ਹਾਲਾਂਕਿ ਉਹ ਚੁਣੇ ਹੋਏ ਨੁਮਾਇੰਦੇ ਹੁੰਦੇ ਆ ਜਿਹੜੇ ਪਿੰਡ ਜਾਂਦੇ ਆ, ਲੋਕਾਂ ਨਾਲ ਵਾਅਦੇ ਵੀ ਕੀਤੇ ਹੁੰਦੇ ਆ। ਜਦੋਂ ਪਿੰਡਾਂ 'ਚ ਜਾਂਦੇ ਆ ਤਾਂ ਲੋਕ ਉਹਨਾਂ ਨੂੰ ਪੁੱਛਦੇ ਵੀ ਆ ਵੀ ਦੱਸੋ ਜੀ ਤੁਸੀਂ ਕੀ ਲੈ ਕੇ ਆਏ ਹੋ। ਇਹ ਤਾਂ ਇਹ ਹੁੰਦਾ ਵੀ ਜਿਹੜੀਆਂ ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਆਉਂਦੀਆਂ ਨੇ, ਕੇਂਦਰੀ ਵਿੱਤ ਕਮਿਸ਼ਨ ਦੀਆਂ, ਉਹ ਵੰਡ ਵੁੰਡ ਕੇ ਜਾਂ ਇਲੈਕਸ਼ਨ ਦੇ ਨੇੜੇ ਜਾ ਕੇ ਜਿਹੜੀ ਪੰਜਾਬ ਸਰਕਾਰ ਵੱਲੋਂ ਕੋਈ ਗ੍ਰਾਂਟ ਜਾਰੀ ਕੀਤੀ ਜਾਂਦੀ ਹੁੰਦੀ ਹੈ, ਉਹੀ ਵਿਧਾਇਕਾਂ ਕੋਲੇ ਹੁੰਦੀ ਹੈ ਜਿਹੜੀ ਉਹ ਵੰਡ ਸਕਦੇ ਹੁੰਦੇ ਆ। ਔਰ ਇਹ ਚੰਗਾ ਜੇ ਵਿਧਾਇਕਾਂ ਨੂੰ ਸਪੈਸ਼ਲ ਦਿੱਤੀ ਜਾਵੇ, ਕੋਟਾ ਦਿੱਤਾ ਜਾਵੇ ਤੇ ਉਹ ਆਪਣੇ ਆਪਣੇ ਹਲਕਿਆਂ ਦਾ ਵਿਕਾਸ ਕਰ ਸਕਣਗੇ। ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਫੈਸਲਾ ਵੀ ਆ ਉਹ ਨਵੇਂ ਚੁਣੇ ਸਰਪੰਚਾਂ ਨੂੰ 2-2 ਹਜ਼ਾਰ ਜਿਹੜੀ ਤਨਖਾਹ ਦੇਣ ਦਾ ਫੈਸਲਾ ਕੀਤਾ ਸਰਕਾਰ ਨੇ। ਹਾਲਾਂਕਿ ਪਹਿਲਾਂ ਉਹ 1200 ਸੀ, ਉਹ ਵੀ ਰੁਕੀ ਹੋਈ ਸੀ ਔਰ ਇਹ ਵਧਾ ਕੇ 2000 ਕਰਨ ਦਾ ਫੈਸਲਾ ਕੀਤਾ। ਉਹਦੇ ਕਰਕੇ ਦੇਖੋ, ਇਹ ਸਰਪੰਚ ਜਿਹੜੇ ਨੇ ਜਾਂ ਪੰਚ ਨੇ, ਇਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। ਸਰਪੰਚਾਂ ਨੂੰ ਤਾਂ ਬਹੁਤ ਸਾਰੇ ਖਰਚੇ ਪੈਂਦੇ ਨੇ ਔਰ ਬਹੁਤ ਸਾਰੇ ਸਰਪੰਚ ਜਿਹੜੇ ਖਾਸ ਕਰ ਮਤਲਬ ਰਿਜ਼ਰਵ ਕੋਟੇ 'ਚ ਹੁੰਦੇ ਨੇ, ਉਹਨਾਂ ਨੂੰ ਤਾਂ ਇਹ ਜਿਹੜੇ ਪੰਚਾਇਤੀ ਵਿਭਾਗ ਦੇ ਅਧਿਕਾਰੀ ਹੈ, ਸਿਰਫ ਉਹਨਾਂ ਨੂੰ ਵੀ ਆ ਜੀ ਉਹਨਾਂ ਦੀ ਜੇਬ 'ਚ 2000 ਪਾਤਾ, ਕਦੇ 5 ਪਾਤਾ, ਈਵਨ ਚੈੱਕ ਬੁੱਕਾਂ ਵੀ ਉਹਨਾਂ ਤੋਂ ਲੈ ਲੈਂਦੇ ਆ, ਚੈੱਕ ਵੀ ਆਪ ਕੱਟਦੇ ਨੇ। ਉਹਦੇ ਨਾਲ ਕਰਪਸ਼ਨ ਵੀ ਵੱਧਦੀ ਹੈ। ਜੇ ਇਸ ਤਰ੍ਹਾਂ ਸਰਕਾਰ ਸਰਪੰਚਾਂ ਦਾ ਵੀ ਖਿਆਲ ਰੱਖੂਗੀ, ਸਰਪੰਚਾਂ ਦੇ ਜਿਹੜੇ ਖਰਚੇ ਹੈ, ਜਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਲੱਖਾਂ ਰੁਪਈਆ ਖਰਚ ਵੀ ਆਉਂਦਾ ਜਦੋਂ ਇਲੈਕਸ਼ਨ ਲੜਦੇ ਆ ਸਰਪੰਚ, ਤੇ ਇਹ ਤਨਖਾਹ ਕਰਕੇ ਜਿਹੜਾ ਸਰਪੰਚਾਂ ਵੱਲੋਂ ਜਾਂ ਪੰਚਾਇਤ ਯੂਨੀਅਨਾਂ ਵੱਲੋਂ ਇਹਦਾ ਸਵਾਗਤ ਵੀ ਕੀਤਾ ਗਿਆ। ਪਰ ਸਰਕਾਰ ਵੱਲੋਂ ਕਈ ਤੁਹਾਨੂੰ ਪਤਾ ਹੈ ਕਿ ਐਲਾਨ ਜਾਂ ਵਾਅਦੇ ਕਰ ਦਿੱਤੇ ਜਾਂਦੇ ਆ, ਉਹ ਜਿੰਨਾ ਚਿਰ ਅਮਲ 'ਚ ਨਹੀਂ ਆਉਂਦੇ, ਉਹ ਜ਼ਰੂਰ ਦੇਖਣਾ ਪੈਂਦਾ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਕਿ ਸਰਕਾਰ ਨੇ ਮਹਿਲਾਵਾਂ ਨਾਲ ਵੀ ਕੀਤਾ ਸੀ ਵਾਅਦਾ ਮੈਨੀਫੈਸਟੋ 'ਚ, ਏਜੰਡੇ 'ਚ ਆਪਣੇ 'ਚ 1-1 ਹਜ਼ਾਰ ਰੁਪਈਆ ਦੇਣ ਦਾ। ਹੁਣ ਉਹ ਵਾਅਦਾ ਵੀ ਮਤਲਬ ਲਟਕਦਾ ਹੀ ਆ ਰਿਹਾ। ਪਹਿਲੇ ਬਜਟ ਸੀ, ਦੂਜੇ ਸੀ, ਤੀਜੇ ਸੀ, ਕੈਬਨਿਟ ਦੀਆਂ ਮੀਟਿੰਗਾਂ 'ਚ ਮਤਲਬ ਕਿਆਸ ਕੀਤਾ ਜਾਂਦਾ ਸੀ ਵੀ ਅੱਜ ਐਲਾਨ ਹੁੰਦਾ, ਅੱਜ ਐਲਾਨ ਹੁੰਦਾ, ਪਰ ਉਹ ਵਾਅਦਾ ਵੀ ਅਜੇ ਲਟਕਿਆ ਹੀ ਹੋਇਆ। ਇਹ ਸਰਕਾਰ ਨੇ ਐਲਾਨ ਤਾਂ ਕਰਤਾ, ਸਰਕਾਰ ਦਿੰਦੀ ਕਦੋਂ ਆ, ਇਹਨੂੰ ਸ਼ੁਰੂਆਤ ਕਦੋਂ ਕਰਦੀ ਹੈ, ਉਹ ਅਜੇ ਦੇਖਣਾ ਹੀ ਪਊਗਾ ਜੀ।
ਜੀ ਬਿਲਕੁਲ ਸਰ, ਜੋ ਤੁਸੀਂ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ, ਬਹੁਤ ਖਾਸ ਜਾਣਕਾਰੀ ਸੀਗੀ। ਇਸ ਦੇ ਨਾਲ ਤੁਸੀਂ ਜਿਹੜਾ ਚਾਨਣਾ ਪਾਇਆ ਆ ਪਹਿਲਗਾਮ ਹਮਲੇ ਨੂੰ ਲੈ ਕੇ ਤੇ ਤਿਲ ਜੋ ਸਰਕਾਰਾਂ ਕਰਦੀਆਂ ਪਈਆਂ ਨੇ, ਉਹਨਾਂ ਉੱਤੇ ਵੀ ਤੁਸੀਂ ਪਰਦਾ ਚੁੱਕਿਆ। ਇਸ ਦੇ ਨਾਲ ਮੇਰਾ ਇੱਕ ਹੋਰ ਸਵਾਲ ਆ ਤੁਹਾਡੇ ਨਾਲ। Majithia, ਬਿਕਰਮਜੀਤ ਸਿੰਘ Majithia ਨੂੰ ਪੰਜਾਬ ਸਰਕਾਰ ਤੋਂ ਬਾਅਦ ਵਿੱਚ ਅਦਾਲਤ ਨੇ ਵੀ ਝਟਕਾ ਦੇ ਦਿੱਤਾ ਹੈ, ਤੇ ਤੁਸੀਂ ਇਸ ਮਾਮਲੇ ਨੂੰ ਅਹਿਮ ਸਮਝਦੇ ਹੋ?
ਦੇਖੋ, ਜੇ ਦੇਖੀਏ ਤਾਂ ਅੱਜ ਦੀ ਡੇਟ 'ਚ ਬਿਕਰਮ ਮਜੀਠੀਆ ਜਿਹੜਾ ਸਭ ਤੋਂ ਵੱਧ ਚਰਚਾ 'ਚ ਨਜ਼ਰ ਆਉਂਦਾ। ਜੇ ਸਰਕਾਰ ਤੇ ਵੀ ਸਭ ਤੋਂ ਵੱਧ ਟੀਕਾ ਟਿੱਪਣੀ ਕਰਦਾ ਜਾਂ ਸਰਕਾਰ ਦੇ ਮੁੱਦਿਆਂ ਨੂੰ ਲੈ ਕੇ ਬੋਲਦਾ ਤਾਂ ਉਹ ਮਜੀਠੀਆ ਹੀ ਨਜ਼ਰ ਆਉਂਦਾ। ਪਰ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀਆ ਦੀ ਪਿਛਲੇ ਦਿਨਾਂ 'ਚ ਜਿਹੜੀ ਸੁਰੱਖਿਆ ਉਹ 'ਚ ਕਟੌਤੀ ਕੀਤੀ ਹੈ ਔਰ ਇਹ ਮੁੱਦਾ ਵੀ ਬਹੁਤ ਜ਼ਿਆਦਾ ਭਖਿਆ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਵੀ ਗਿਆ। ਹਾਲਾਂਕਿ ਚਲੋ ਉਹਨਾਂ ਦੇ ਤਾਂ ਰਿਸ਼ਤੇਦਾਰੀ ਹੈ, ਪਰ ਇਸ ਮੁੱਦੇ ਤੇ ਜਿਹੜੀ ਇਹਦੀ ਚੁਫੇਰਿਓਂ ਹੋਰ ਧਿਰਾਂ ਨੇ ਵੀ, ਚਾਹੇ ਉਹ ਕਾਂਗਰਸ ਪਾਰਟੀ ਸੀ ਚਾਹੇ ਬੀਜੇਪੀ ਸੀ, ਉਹਨਾਂ ਨੇ ਵੀ ਇਹਦੀ ਮਤਲਬ ਆਲੋਚਨਾ ਕਰਦਿਆਂ ਜਾਂ ਸਰਕਾਰ ਦੇ ਇਸ ਫੈਸਲੇ ਦੀ ਜਿਹੜੀ ਹੈ ਆਲੋਚਨਾ ਕੀਤੀ ਸੀ। ਇਸ ਮੁੱਦੇ ਨੂੰ ਸੁਰੱਖਿਆ ਵਾਪਸ ਲੈਣ ਲਈ ਹੀ ਮਜੀਠੀਆ ਜਿਹੜਾ ਉਹ ਅਦਾਲਤ 'ਚ ਗਿਆ ਸੀ, ਹਾਈ ਕੋਰਟ 'ਚ, ਪੰਜਾਬ ਐਂਡ ਹਰਿਆਣਾ।
ਪਰ ਉੱਥੋਂ ਵੀ ਜਿਹੜੀ ਆ ਉਹਨੂੰ ਕਹਿ ਲਓ ਰਾਹਤ ਨਹੀਂ ਮਿਲੀਗੀ ਔਰ ਜਿਹੜੀ ਹੈ ਉਹਦੀ ਸੁਰੱਖਿਆ ਵਧਾਉਣ ਬਾਰੇ ਜਿਹੜੀ Z+ ਸੁਰੱਖਿਆ ਸੀ ਉਹਦੇ ਬਾਰੇ ਅਦਾਲਤ ਨੇ ਵੀ ਅਜੇ ਜਿਹੜਾ ਫੈਸਲਾ ਹੈ ਜਾਂ ਇੱਕ ਵਾਰੀ ਉਹਨੂੰ ਜਵਾਬ ਹੀ ਦੇ ਦਿੱਤਾ। ਕਿਉਂਕਿ ਦੇਖੋ ਇਹ ਕਿਸੇ ਖਾਸ ਜਿਹੜੀ ਇਹ ਸੁਰੱਖਿਆ ਹੁੰਦੀ ਹੈ ਕਿਸੇ ਖਾਸ ਵਿਅਕਤੀ ਜਾਂ ਸਿਰਫ ਸਿਆਸੀ ਚੌਧਰ ਚਮਕਾਉਣ ਲਈ। ਤੁਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਪਿਛਲੇ ਸਮੇਂ 'ਚ ਬਹੁਤ ਸਾਰੇ ਜਿਹੜੇ ਖਾਸ ਕਰ ਆਪਣੇ ਵੱਖ-ਵੱਖ ਧਿਰਾਂ ਨਾਲ ਸੰਬੰਧਿਤ ਲੀਡਰ ਆ, ਉਹ ਸੁਰੱਖਿਆ ਲੈਣ ਲਈ ਕਈ ਤਰ੍ਹਾਂ ਦੇ ਹਮਲੇ ਵੀ ਆਪਦੇ ਤੇ ਕਰਵਾਉਂਦੇ ਰਹੇ ਆ ਜਾਂ ਉਹਦਾ ਬਾਅਦ 'ਚ ਪਾਜ ਵੀ ਉਧੜਦਾ ਰਿਹਾ, ਸਾਹਮਣੇ ਆਉਂਦਾ ਰਿਹਾ। ਔਰ ਇਹ ਸਿਰਫ ਇੱਕ ਲੋਕਾਂ 'ਚ ਆਪਣੀ ਉਹ ਸਪੈਸ਼ਲ ਦਿੱਖ ਬਣਾਉਣ ਲਈ ਜਾਂ ਵੱਡਾ ਲੀਡਰ ਬਣਨ ਲਈ ਜਿਹੜੀ ਇਹ ਸੁਰੱਖਿਆ ਦੀ ਹੈਗੀ ਹੈ, ਤੁਹਾਨੂੰ ਪਤਾ ਪੰਜਾਬ 'ਚ ਹੀ ਨਹੀਂ ਪੂਰੇ ਦੇਸ਼ 'ਚ ਹੀ ਹੈ ਦੌੜ ਇੱਕ। ਤੇ ਇਹਦੇ ਲਈ ਇੱਕ ਵਾਰੀ ਤਾਂ ਹਾਈ ਕੋਰਟ ਨੇ ਜਵਾਬ ਦੇ ਦਿੱਤਾ, ਪਰ ਉਹਦੇ ਨਾਲ ਹੀ ਪੰਜਾਬ ਦੇ DGP ਨੂੰ ਜਾਂ ਉੱਚ ਅਧਿਕਾਰੀਆਂ ਨੂੰ, ਪੰਜਾਬ ਪੁਲਿਸ ਦਿਆਂ ਨੂੰ ਇਹ ਕਿਹਾ ਕਿ ਉਹਦੀ ਸਮੀਖਿਆ ਵੀ ਕੀਤੀ ਜਾਵੇ ਉਹਦੀ ਸੁਰੱਖਿਆ ਦੀ, ਜਾਂ ਉਹਦੇ ਜੇ ਜ਼ਰੂਰਤ ਹੈ ਜਾਂ ਲੋੜ ਹੈ ਤਾਂ ਉਹਦੀ ਸੁਰੱਖਿਆ ਵਧਾਈ ਵੀ ਜਾਵੇ। ਔਰ ਇਹ ਇੱਕ ਵਾਰ ਜ਼ਰੂਰ ਜਿਹੜਾ ਮਜੀਠੀਆ ਨੂੰ ਅਦਾਲਤ ਨੇ ਵੀ ਜਿਹੜਾ ਇੱਕ ਝਟਕਾ ਲਾਇਆ ਜੀ।
ਇਸ ਦੇ ਨਾਲ ਜੇ ਆਪਾਂ ਗੱਲ ਕਰੀਏ, ਅੱਜ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਬੋਹੜ ਵੀ ਮੰਨੇ ਜਾਂਦੇ ਨੇ, ਅੱਜ ਉਹਨਾਂ ਦੀ ਦੂਜੀ ਬਰਸੀ ਹੈ ਅਤੇ ਉਹਨਾਂ ਨੂੰ ਵੀ ਅੱਜ ਯਾਦ ਕੀਤਾ ਜਾਵੇਗਾ। ਇਸ ਉੱਤੇ ਤੁਸੀਂ ਕੀ ਕਹਿ ਰਹੇ ਹੋ? ਕਿਉਂਕਿ ਤਮਾਮ ਜੋ ਲੋਕ ਨੇ, ਜੋ ਰਾਜਨੀਤਿਕ ਲੀਡਰ ਨੇ, ਅੱਜ ਉਹ ਵੀ ਉੱਥੇ ਪਹੁੰਚ ਰਹੇ ਨੇ ਤੇ ਇਸ ਦੇ ਉੱਤੇ ਤੁਸੀਂ ਕੀ ਚਾਨਣਾ ਪਾਉਣਾ ਚਾਹੁੰਦੇ ਹੋ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਭਾਵੇਂ ਇੱਥੋਂ ਚਲੇ ਗਏ ਨੇ ਔਰ ਪਰ ਜਿਹੜੀਆਂ ਹੈਗੀਆਂ ਜੇ ਅਕਾਲੀ ਲੀਡਰਾਂ 'ਚ ਵੀ ਆਪਸੀ ਵਾਦ ਵਿਵਾਦ ਹੈ ਜਾਂ ਆਪਸੀ ਤਣਾਅ ਹੈ ਜਾਂ ਵੱਖ-ਵੱਖ ਧਿਰਾਂ ਹੈਗੀਆਂ ਨੇ ਅਕਾਲੀ ਲੀਡਰਸ਼ਿਪ 'ਚ ਆਹਮੋ ਸਾਹਮਣੇ ਨੇ, ਤਾਂ ਹਰ ਰੋਜ਼ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਜ਼ਰੂਰ ਕੀਤਾ ਜਾਂਦਾ। ਕਿਉਂਕਿ ਜੇ ਉਹਨਾਂ ਦੇ ਜਾਣ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਬਾਦਲ ਧੜੇ 'ਚ ਹੀ ਸਭ ਤੋਂ ਵੱਡਾ ਪਾੜਾ ਹੈ। ਜੇ ਬਾਗੀ ਗਰੁੱਪ ਉਹ ਵੀ ਬਾਦਲ ਧੜੇ 'ਚੋਂ ਹੀ ਹੈ, ਜੇ ਪੰਜ ਮੈਂਬਰੀ ਕਮੇਟੀ ਦੇ ਲੀਡਰ ਵੀ ਲਾ ਲਓ ਉਹ ਵੀ ਬਾਦਲ ਧੜੇ ਨਾਲ ਸੰਬੰਧਿਤ ਹੀ ਹੈ, ਜਿਹੜੇ ਵੱਖ ਹੋਏ ਨੇ ਜਾਂ ਜਿਸ ਤਰ੍ਹਾਂ ਦਾ ਉਹਨਾਂ ਦੇ ਜਾਣ ਤੋਂ ਬਾਅਦ ਖਿਲਾਰਾ ਪਿਆ। ਇਹ ਵੀ ਕਹਿ ਸਕਦੇ ਹਾਂ ਕਿ ਸੁਖਬੀਰ ਬਾਦਲ 'ਚ ਉਹ ਕਾਬਲੀਅਤ ਹੀ ਨਹੀਂ ਹੈਗੀ ਦਿਖ ਰਹੀ ਜਾਂ ਉਹ ਦੂਰ ਅੰਦੇਸ਼ੀ ਹੀ ਨਹੀਂ ਇੰਨੀ ਹੈਗੀ ਕਿ ਉਹ ਸਾਰੀ ਪਾਰਟੀ ਨੂੰ ਇਕਜੁੱਟ ਰੱਖ ਸਕਦੇ ਜਾਂ ਇੱਕ ਮੁੱਠ ਰੱਖ ਸਕਦੇ। ਔਰ ਉਹਨਾਂ ਦੇਖੋ ਜਿਹੜਾ ਤੁਸੀਂ ਕਿਹਾ ਕਿ ਉਹ ਸਿਆਸਤ ਦੇ ਬਾਬਾ ਬੋਹੜ ਸੀ, ਵਾਕਈ ਉਹਨਾਂ ਨੇ ਲੰਬਾ ਸਮਾਂ ਪੰਜਾਬ ਦੀ ਰਾਜਨੀਤੀ ਨਹੀਂ ਦੇਸ਼ ਦੀ ਰਾਜਨੀਤੀ 'ਚ ਉਹਨਾਂ ਦਾ ਯੋਗਦਾਨ ਰਿਹਾ ਔਰ ਉਹਨਾਂ ਨੂੰ ਅੱਜ ਵੀ ਉਹਨਾਂ 'ਚ ਜਿਹੜੀ ਦੂਰ ਅੰਦੇਸ਼ੀ ਜਾਂ ਉਹਨਾਂ ਦੀ ਸਹਿਣਸ਼ੀਲਤਾ ਜਾਂ ਉਹਨਾਂ 'ਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇੱਕ ਭਾਵਨਾ ਵੀ ਰਹੀ ਹੈ। ਹਾਂ, ਜ਼ਰੂਰ ਹੈ ਕਿ ਜਿਹੜੀਆਂ ਪੰਥਕ ਧਿਰਾਂ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹਮੇਸ਼ਾ ਇਹ ਉਂਗਲ ਵੀ ਉਠਾਉਂਦੀਆਂ ਰਹੀਆਂ ਕਿ ਉਹਨਾਂ ਨੇ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਮਸਲਿਆਂ ਨੂੰ ਉਸ ਰੂਪ 'ਚ ਪਹਿਲ ਨਹੀਂ ਦਿੱਤੀ ਜਿਹੜੇ ਰੂਪ 'ਚ ਦੇਣੀ ਚਾਹੀਦੀ ਸੀ। ਔਰ ਪੰਥਕ ਮੁੱਦਿਆਂ ਮਸਲਿਆਂ ਤੇ ਜਿਹੜੀਆਂ ਇਹ ਧਿਰਾਂ ਨੇ ਜਾਂ ਜਿਹੜੀਆਂ ਕਹਿ ਲੈਂਦੇ ਆਪਾਂ ਗਰਮ ਖਿਆਲੀ ਧਿਰਾਂ ਨੇ, ਉਹ ਮਤਲਬ ਨਿਸ਼ਾਨੇ ਤੇ ਵੀ ਲੈਂਦੀਆਂ ਆਈਆਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਪਰ ਉਹਨਾਂ 'ਚ ਇੱਕ ਇਹ ਜ਼ਰੂਰ ਸੀ ਕਿ ਉਹ ਸਾਰਿਆਂ ਧਿਰਾਂ ਨੂੰ ਕਿਸੇ ਤਰੀਕੇ ਨਾਲ ਨਾਲ ਤੋਰਨ ਦੀ ਜ਼ਰੂਰ ਸਮਰੱਥਾ ਰੱਖਦੇ ਸੀ। ਔਰ ਜਿੰਨਾ ਚਿਰ ਉਹ ਰਾਜਨੀਤੀ 'ਚ ਰਹੇ, ਹਾਲਾਂਕਿ ਚਲੋ ਜਾਂਦੇ ਸਮੇਂ ਅਖੀਰ 'ਚ ਜ਼ਰੂਰ ਆ ਕਿ ਉਹ ਆਪਦੇ ਹਲਕੇ 'ਚੋਂ ਜਿਹੜੀ ਵਿਧਾਨ ਸਭਾ ਦੀ ਚੋਣ ਲਾਸਟ ਵਾਲੀ ਉਹ ਹਾਰ ਗਏ ਸੀ। ਔਰ ਇਹ ਵੀ ਵੱਡੀ ਗੱਲ ਹੈ ਕਿ ਜਿਹੜਾ ਹੁਣ ਉਹਨਾਂ ਦੇ ਉਹਦੇ ਜਾਣ ਤੋਂ ਬਾਅਦ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਉਹਨਾਂ ਨੂੰ ਪੰਥ ਇੱਕ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਪੈਸ਼ਲ ਇੱਕ ਅਵਾਰਡ ਫਖਰੇ ਕੌਮ ਮਿਲਿਆ ਹੋਇਆ ਸੀ, ਉਹ ਵੀ ਤੁਸੀਂ ਦੇਖਿਆ ਕਿ 2 ਦਸੰਬਰ 'ਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਉਹ ਵੀ ਵਾਪਸ ਲੈ ਲਿਆ ਗਿਆ। ਔਰ ਅੱਜ ਦੀ ਮੀਟਿੰਗ ਜਿਹੜੀ ਉਹਨਾਂ ਦਾ ਸ਼ਰਧਾਂਜਲੀ ਸਮਾਰੋਹ ਆ ਜਾਂ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਉਹ ਇਹ ਵੀ ਹੈਗਾ ਕਿ ਜਿਹੜੀਆਂ ਪੰਥਕ ਜਿਹੜੀਆਂ ਅਕਾਲੀ ਦਲ ਬਾਦਲ ਨਾਲ ਧੜਾ ਸੰਬੰਧਿਤ ਧਿਰਾਂ ਨੇ ਜਾਂ ਸਿੰਘ ਸਾਹਿਬਾਨ ਵੀ ਹੁਣ ਜਾਂ ਸ਼੍ਰੋਮਣੀ ਕਮੇਟੀ ਹੈ, ਉਹਨਾਂ ਵੱਲੋਂ ਉਹ ਜਿਹੜਾ ਅਵਾਰਡ ਹੈ, ਫਖਰੇ ਕੌਮ ਦਾ ਅਵਾਰਡ ਹੈ, ਉਹ ਜ਼ਰੂਰ ਅੱਜ ਵਾਪਸ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦੇਣ ਲਈ, ਭਾਵੇਂ ਉਹ ਚਲੇ ਗਏ ਨੇ ਇੱਥੋਂ, ਉਹਨਾਂ ਦਾ ਉਹ ਅਵਾਰਡ ਵਾਪਸ ਦੇਣ ਲਈ ਜਾਂ ਕਰਵਾਉਣ ਲਈ ਜ਼ਰੂਰ ਇਹ ਮੰਗ ਉਠਾਈ ਜਾ ਸਕਦੀ ਹੈ। ਔਰ ਅੱਜ ਉਹਨਾਂ ਦੇ ਸ਼ਰਧਾਂਜਲੀ ਸਮਾਰੋਹ ਤੇ ਅਕਾਲੀ ਦਲ ਨੂੰ ਜਾਂ ਬਾਦਲ ਧੜੇ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨ ਲਈ ਦਾ ਵੀ ਕੋਈ ਪ੍ਰੋਗਰਾਮ ਐਲਾਨਿਆ ਜਾਂਦਾ ਹੈ ਜਾਂ ਕੋਈ ਯੋਜਨਾ ਉਲੀਕੀ ਜਾਂਦੀ ਹੈ, ਉਹ ਸਮਾਂ ਦੱਸੂਗਾ। ਔਰ ਇੱਕ ਵਾਰੀ ਜ਼ਰੂਰ ਹੈ ਕਿ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਅਕਾਲੀ ਦਲ 'ਚ ਦਫਾੜਤਾ ਹੈ, ਅਕਾਲੀ ਦਲ 'ਚ ਪਾੜਾ ਵਧਿਆ, ਅਕਾਲੀ ਦਲ ਹਾਸ਼ੀਏ ਤੇ ਗਿਆ, ਖੈਰ ਉਹਨਾਂ ਦੇ ਹੁੰਦਿਆਂ ਹੀ ਚੱਲਿਆ ਗਿਆ ਸੀਗਾ। ਉਹਨੂੰ ਮੁੜ ਉਭਾਰਨ ਲਈ ਕਿਸ ਤਰ੍ਹਾਂ ਦੀ ਯੋਜਨਾ ਹੁੰਦੀ ਹੈ ਜਾਂ ਕਿਸ ਤਰ੍ਹਾਂ ਹੈਗੀ ਹੈ ਉਲੀਕੀ ਜਾਂਦੀ ਹੈ, ਉਹ ਸਮਾਂ ਦੱਸੂਗਾ। ਪਰ ਅੱਜ ਦੀ ਡੇਟ ਜੇ ਦੂਸਰੇ ਪਾਸੇ ਆਪਾਂ ਦੇਖ ਲਈਏ ਤਾਂ ਜਿਹੜੀ ਪੰਜ ਮੈਂਬਰੀ ਕਮੇਟੀ ਵੀ ਹੈ, ਉਸ ਕਮੇਟੀ ਦੀ ਜਿਹੜੀ ਭਰਤੀ ਮੁਹਿੰਮ ਆ ਉਹਨੂੰ ਵੀ ਬਲ ਮਿਲ ਰਿਹਾ। ਔਰ ਚੁਫੇਰੇ ਖਾਸ ਕਰ ਜਿਹੜੇ ਸਿੱਖ ਸਮੂਹ ਆ, ਜਾਂ ਉਹ ਦੇਸ਼ 'ਚ ਬੈਠਾ ਜਾਂ ਵਿਦੇਸ਼ 'ਚ ਬੈਠਾ, ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਵੀ ਬੈਠਾ, ਉੱਥੇ ਵੀ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਉਹ ਭਰਵਾਂ ਹੁੰਗਾਰਾ ਹੈ। ਔਰ ਖਾਸ ਕਰ ਵਿਦੇਸ਼ਾਂ 'ਚ ਵੀ ਲੋਕ ਜਿਹੜੇ ਆ ਪੰਜ ਮੈਂਬਰੀ ਕਮੇਟੀ, ਖਾਸ ਕਰ ਉਹ ਸਿਧਾਂਤ ਨਾਲ ਜੁੜੀ ਹੋਈ ਕਰਕੇ, ਮਰਯਾਦਾ ਨਾਲ ਜੁੜੀ ਹੋਈ ਕਰਕੇ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਜਿਹੜੀ ਹੈ ਚੱਲਣ ਕਰਕੇ ਉਸ ਕਮੇਟੀ ਨੂੰ ਜ਼ਰੂਰ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਜੀ ਸਰ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਤਮਾਮ ਸਵਾਲਾਂ ਦੇ ਜੋ ਜਵਾਬ ਆ ਉਹ ਸਾਨੂੰ ਦਿੱਤੇ ਨੇ। ਇਸ ਦੇ ਨਾਲ ਮੇਰਾ ਇੱਕ ਹੋਰ ਤੁਹਾਡੇ ਨਾਲ ਪੁਖਤਾ ਸਵਾਲ ਹੈ ਕਿ ਜਿਸ ਸਮੇਂ ਅਕਾਲ ਤਖਤ ਦੇ ਜੋ ਸਾਬਕਾ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ ਜੀ, ਜਿਸ ਸਮੇਂ ਉਹਨਾਂ ਨੇ ਫਲਾਈਟ ਫੜਨੀ ਸੀ ਏਅਰ ਇੰਡੀਆ ਦੀ, ਉਹਨਾਂ ਨੂੰ ਤਮਾਮ ਉਸ ਜਗ੍ਹਾ ਦੇ ਵਿੱਚ ਰੁਕਾਵਟਾਂ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਨੂੰ ਲੈ ਕੇ ਜੋ ਤਮਾਮ ਅਕਾਲ ਤਖਤ ਦੀ ਜਥੇਬੰਦੀਆਂ ਨੇ ਉਹਨਾਂ ਨੇ ਵੀ ਕਾਫੀ ਸਵਾਲ ਖੜੇ ਕੀਤੇ। ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਹੋ?
ਦੇਖੋ, ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ ਔਰ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਹੈੱਡ ਗ੍ਰੰਥੀ ਵੀ ਨੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਅਮਰੀਕਾ ਜਾਣਾ ਸੀ ਔਰ ਦਿੱਲੀ ਏਅਰਪੋਰਟ ਤੇ ਜਦੋਂ ਏਅਰ ਇੰਡੀਆ ਦੀ ਫਲਾਈਟ 'ਚ ਬੈਠੇ ਜਾਂ ਸਪੈਸ਼ਲ ਜਿਹੜੀ ਉਹਨਾਂ ਦੀ ਸੀਟ ਸੀ ਜਾਂ ਟਿਕਟ ਸੀਗੀ, ਤਾਂ ਉੱਥੇ ਮਤਲਬ ਸਫਾਈ ਦਾ ਜਾਂ ਪੁਖਤਾ ਪ੍ਰਬੰਧ ਨਹੀਂ ਸੀਗੇ, ਜਿਹਦਾ ਉਹਨਾਂ ਨੇ ਮੁੱਦਾ ਜਿਹੜਾ ਉੱਥੋਂ ਦੇ ਸਟਾਫ ਕੋਲੇ, ਏਅਰ ਇੰਡੀਆ ਦੇ ਸਟਾਫ ਕੋਲੇ ਉਠਾਇਆ। ਇਸ ਤੋਂ ਬਾਅਦ ਉਹਨਾਂ ਨੂੰ ਹੋਰ ਵੀ ਉਹਨਾਂ ਦੇ ਨਾਲ ਜਿਹੜੇ ਯਾਤਰੀ ਸੀ ਉਹਨਾਂ ਨੇ ਵੀ ਇਹ ਮੁੱਦਾ ਉਠਾਇਆ ਔਰ ਉਹਨਾਂ ਨੂੰ ਉਸ ਤੋਂ ਬਾਅਦ ਕਈ ਘੰਟੇ ਜਿਹੜਾ ਉੱਥੇ ਖੱਜਲ ਖੁਆਰ ਹੋਣਾ ਪਿਆ ਜਾਂ ਉਹਨਾਂ ਦੇ ਰੁਕਾਵਟ ਪਈ। ਉਹ ਤੋਂ ਬਾਅਦ ਉਹਨਾਂ ਨੇ ਆਪਣੇ ਇੱਕ ਪੇਜ ਤੇ ਜਾਂ ਫੇਸਬੁੱਕ ਤੇ ਲਿਖਿਆ ਜਾਂ ਉਹਦੀ ਆਲੋਚਨਾ ਕੀਤੀ। ਤੇ ਇਹ ਜ਼ਰੂਰ ਹੈ ਕਿ ਜਿਹੜੀਆਂ ਇਹੋ ਜਿਹੀਆਂ ਸ਼ਖਸੀਅਤਾਂ ਨੇ, ਖਾਸ ਕਰ ਧਾਰਮਿਕ ਸ਼ਖਸੀਅਤਾਂ ਨੇ ਜਾਂ ਵੱਡੀਆਂ ਸ਼ਖਸੀਅਤਾਂ ਨੇ, ਵੱਡੀਆਂ ਸ਼ਖਸੀਅਤਾਂ ਨਹੀਂ, ਆਮ ਲੋਕਾਂ ਲਈ ਵੀ ਜਦੋਂ ਇੰਨੀਆਂ ਮਹਿੰਗੀਆਂ ਟਿਕਟਾਂ ਨੇ ਜਾਂ ਇੰਨੇ ਮਹਿੰਗੇ ਖਰਚੇ ਤੇ ਟਿਕਟਾਂ ਲੈ ਕੇ ਯਾਤਰੀ ਸਫ਼ਰ ਕਰਦੇ ਨੇ, ਤਾਂ ਏਅਰ ਇੰਡੀਆ ਨਹੀਂ, ਜਿਹੜੀਆਂ ਹੋਰ ਵੀ ਫਲਾਈਟਾਂ ਨੇ, ਹੋਰ ਵੀ ਹੈਗੀਆਂ ਨੇ ਕੰਪਨੀਆਂ, ਉਹਨਾਂ ਨੂੰ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ, ਸਫਾਈ ਦਾ ਜਾਂ ਹੋਰ ਵੀ ਜਿਹੜੀਆਂ ਯਾਤਰੂਆਂ ਦੀਆਂ ਮੰਗਾਂ ਹੁੰਦੀਆਂ ਨੇ ਉਹਨਾਂ ਦਾ ਖਾਸ ਖਿਆਲ ਰੱਖਣ ਦੀ ਲੋੜ ਹੁੰਦੀ ਆ। ਔਰ ਇਸ ਮੁੱਦੇ ਤੇ ਇਸ ਗੱਲ ਦੀ ਜਿਹੜੀ ਆਲੋਚਨਾ ਸ਼੍ਰੋਮਣੀ ਕਮੇਟੀ ਪ੍ਰਧਾਨ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਵੱਲੋਂ ਵੀ ਆਲੋਚਨਾ ਕੀਤੀ ਗਈ ਹੈ। ਔਰ ਜਥੇਦਾਰ ਜੀ ਜਿਹੜੇ ਉਹ ਅਮਰੀਕਾ ਜਾ ਰਹੇ ਆ, ਜਿੱਥੇ ਉੱਥੇ ਧਾਰਮਿਕ ਇੱਕ ਸਮਾਗਮ ਹੋ ਰਿਹਾ, ਜਿਨ੍ਹਾਂ 'ਚ ਉਹਨਾਂ ਨੇ ਜਿੱਥੇ ਜਾ ਕੇ ਉਹ ਸਮਾਗਮ 'ਚ ਭਾਗ ਲੈਣਾ, ਔਰ ਇਹਦੀ ਚਫੇਰਿਓਂ ਆਲੋਚਨਾ ਹੋਈ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਡੇ ਨਾਲ ਤਮਾਮ ਚਰਚਾ ਦੇ ਵਿੱਚ ਬਣੇ ਰਹੇ ਅਤੇ ਅਖੀਰ ਤੱਕ ਤੁਸੀਂ ਸਾਡੇ ਦਰਸ਼ਕਾਂ ਨੂੰ ਕਾਫੀ ਚੀਜ਼ਾਂ ਦੇ ਨਾਲ ਜਾਗਰੂਕ ਵੀ ਕਰਵਾਇਆ ਹੈ ਤੇ ਚਾਨਣਾ ਵੀ ਪਾਇਆ। ਇਸ ਦੇ ਨਾਲ ਫਿਰ ਤੋਂ ਇੱਕ ਵਾਰੀ ਹਾਜ਼ਰ ਹੋਵਾਂਗੇ ਅਜਿਹੀ ਇੱਕ ਨਵੀਂ ਚਰਚਾ ਦੇ ਨਾਲ। ਤਦ ਤੱਕ Vasda Punjab ਦੇਖਣ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ। ਫਿਰ ਹਾਜ਼ਰ ਹੋਵਾਂਗੇ। ਕੈਮਰਾਮੈਨ ਹਿਮਾਂਸ਼ੂ ਨਾਲ ਸੈਮਨ ਰਿਆੜ, Vasda Punjab.